Dimpy Dhillon ਤੇ ਜਿੰਨਾ ਵੀ ਹੋ ਸਕੇ ਸ਼ਿਕੰਜਾ ਕੱਸਿਆ ਜਾਵੇ, ਉੱਤੇ ਪਰਚਾ ਦਾਇਰ ਕੀਤਾ ਜਾਵੇ, ਉਹਦੀ ਟਰਾਂਸਪੋਰਟ ਨੂੰ ਦਾਇਰ ਕੀਤਾ ਜਾਵੇ ਪਰਚੇ ਦੇ ਵਿੱਚ। ਜਿੰਨਾ ਚਿਰ ਵਿਪਕਸ਼ੀ ਸੀਗੇ ਉਦੋਂ ਤੱਕ ਤਾਂ ਉਹ ਮਾਫੀਆ ਸੀ, ਜਿੱਦਣ ਸਾਨੂੰ ਆ ਕੇ ਫੰਡਿੰਗ ਦੇਤੀ, ਅੱਜ ਉਹ ਦੁੱਧ ਨਾਲ ਧੋਤੇ ਆ ਜੀ Dimpy Dhillon, ਕੋਈ ਵੀ ਦਾਗ ਨਹੀਂਗਾ, ਉਹ ਸੁੱਚੇ ਨੇਗੇ ਭਗਵੰਤ ਮਾਨ ਜੀ ਦੀ ਨਜ਼ਰ 'ਚ। ਬਲਜੀਤ ਕੌਰ ਨੂੰ ਜਦੋਂ ਵੋਟਾਂ ਦੀ ਲੋੜ ਸੀ, ਇਹੀ ਪਿੰਡ ਵਾਲਿਆਂ ਦੇ ਪੈਰੀ ਪੈਂਦੀ ਸੀਗੀ ਉਹ, ਕੋਈ ਪਿਓ ਸੀ, ਕੋਈ ਮਾਂ ਸੀ, ਕੋਈ ਭੈਣ ਸੀ। ਅੱਜ ਇੱਥੋਂ ਦੀ ਉਹ ਲੱਖੇ ਵਾਲੀ ਮੰਡੀ ਚੱਲ ਗਏ, ਉਹਨਾਂ ਨੂੰ ਆ ਨਹੀਂ ਦਿਖਿਆ।
ਕਿਹੜੀ ਬਲਜੀਤ ਕੌਰ ਭਰਾਵਾ ਢੂਈ ਨਹੀਂ ਮਾਰੀ ਇੱਥੋਂ, ਕੱਲ ਉੱਥੇ ਕਾਜੂ ਖਾਂਦੀ ਖਾਂਦੀ ਆ ਵੇਲਾ ਸਟੇਟ ਤੇ ਲੱਗੇ ਆ। ਸਾਡੇ ਇਸ ਪਿੰਡ ਦਾ ਸਰਪੰਚ ਨਾਲ ਬੈਠਾ ਉਹਦੇ। ਸਾਡੇ ਭਾਅ ਦੇ ਤਾਂ ਮਰੇ ਆ ਭਰਾਵਾ ਇਹ।
ਬਲਜੀਤ ਕੌਰ ਤੇ ਕੀ ਲੱਗਦਾ ਜਿਹੜਾ ਉਦਘਾਟਨ ਜਾਂ ਉਹ ਕਾਜੂ ਪਿਆਰੇ ਹੋ ਗਏ ਲੋਕਾਂ ਦੀ ਜਾਨ ਦੇ?
ਹਾਂ, ਪਿਆਰੇ ਪਿਆਰੇ ਹੋ ਗਏ ਜੀ, ਪਿਆਰੇ ਹੋ ਗਏ। ਹਾਂ, ਕਿਉਂ ਇਹ ਦੀਪ ਢਿੱਲੋਂ ਦੇ ਬੰਦੇ ਆ ਸਾਰੇ, ਕਿਉਂ ਇਹ ਇਹਨਾਂ ਨੂੰ ਆਏ ਆ ਵੀ ਅਸੀਂ ਪਿੰਡ ਦਾ ਕੰਮ ਕਰਨਾ। ਇੱਕ ਪਾਸੇ ਦਾ ਵੀ ਪੰਜ ਤਾਂ ਘਰ ਉੱਜੜ ਗਏ, ਇਹਨਾਂ ਨੂੰ ਪੰਚਾਇਤਾਂ ਚਾਹੀਦੀਆਂ ਜੀ ਇਹਨਾਂ ਨੂੰ।
ਸੇਮ ਬੱਸ ਵੜਿੰਗਾਂ ਡਿੱਗਦੀ ਆ, ਉੱਥੇ ਲਗਭਗ 6 ਤੋਂ 9 ਬੰਦੇ ਮਾਰੇ ਜਾਂਦੇ ਆ, ਕਾਰਵਾਈ ਕੋਈ ਨਹੀਂ ਹੁੰਦੀ। ਫਿਰ ਹੁੰਦੇ ਇਸ ਵਾਰੀ ਪੰਜ ਮਾਰੇ ਗਏ, ਛੇਵੇਂ ਜਿਹੜੇ ਕੱਲ ਵੀ ਇੱਕ ਦੀ ਡੈਥ ਹੋ ਚੁੱਕੀ ਹੈ। ਘਰੇ ਘਰੇ ਅੱਡ ਅੱਡ ਜਾ ਕੇ ਤਹਿਸੀਲਦਾਰ ਨੂੰ ਭੇਜਿਆ ਗਿਆ ਕਿ ਤੁਸੀਂ ਰਾਜੀਨਾਮਾ ਕਰ ਲਓ, ਜੇ ਤੁਸੀਂ ਰਾਜੀਨਾਮਾ ਕਰਦੇ ਹੋ ਤਾਂ ਠੀਕ ਹੈ, ਧਰਨੇ ਵਗੈਰਾ ਦੇ ਵਿਚਾਰ ਨਾ ਕਰਿਓ, ਅਗਰ ਤੁਸੀਂ ਧਰਨਾ ਲਾਉਣ ਦੀ ਵਿਚਾਰ ਕਰਦੇ ਹੋ ਤਾਂ ਤੁਹਾਡੇ ਤੇ ਪਰਚੇ ਕੱਟੇ ਜਾਣਗੇ। ਇਹ ਸਾਨੂੰ ਪਹਿਲਾਂ ਕਹਿ ਦਿੱਤਾ ਗਿਆ ਸੀਗਾ। 3 ਸਾਲਾਂ ਦੇ ਦੋ ਬੱਚੇ ਸੀਗੇ, ਕੀ ਕਰ ਸਕਦੇ ਉਹਨਾਂ ਨੂੰ? ਇਹੋ ਜਿਹਾ ਮੁਆਵਜ਼ਾ ਨਹੀਂ ਬਣਿਆ ਦੁਨੀਆ 'ਚ ਜਿਹੜੀ ਇੱਕ ਮਾਂ ਦੇ ਇੱਕ ਪਿਓ ਦਾ ਸਹਾਰਾ ਦੇ ਸਕਣੇ ਆ ਉਹ। ਲੇਕਿਨ ਫਿਰ ਵੀ ਮੁਆਵਜ਼ੇ ਦੇ ਨਾਂ ਤੇ ਜਾਂ ਕੋਈ ਨੌਕਰੀ ਦੇ ਨਾਂ ਤੇ ਪਰਿਵਾਰ ਨੂੰ ਜੋ ਵੀ ਸਹਾਇਤਾ ਗਵਰਨਮੈਂਟ ਕਰ ਸਕਦੀ ਹੈ ਤੇ ਹਰੇਕ ਦਾ ਹੱਕ ਹੈ ਜੀ, ਕਿਉਂਕਿ ਕਿਤੇ ਨਾ ਕਿਤੇ ਚਾਹੇ ਉਹ ਐਮਐਲਏ ਸੀ ਤਾਂ ਤੁਹਾਡੇ ਸਰਕਾਰ ਦੇ, ਬੱਸਾਂ ਤਾਂ ਉਹਦੀਆਂ ਸੀ। ਜੇ ਉਹ ਕਹਿੰਦੇ ਪੁਲ ਦੀ ਕਮੀ ਹੈ ਤੇ ਉਹ ਕਿਹਦੀ ਜ਼ਿੰਮੇਵਾਰੀ ਹੈ? ਕੋਈ ਕਹਿੰਦਾ ਕਿ ਸੜਕਾਂ ਵੀ ਇਹੋ ਜਿਹੀਆਂ ਤੇ ਸੜਕਾਂ ਤੇ ਤਾਂ ਹੋਰ ਵੀ ਟਰਾਂਸਪੋਰਟ ਚੱਲਦਾ ਜੀ, ਬਾਈ ਚਾਂਸ ਕਿਸੇ ਦੀ ਗੱਡੀ 5 ਸੀਟਰ ਛੋਟੀ ਗੱਡੀ ਹੈ, ਬਾਈਕ ਦਾ ਐਕਸੀਡੈਂਟ ਹੋ ਜੇ ਤਾਂ ਤੁਸੀਂ ਤਾਂ ਉੱਤੇ ਪਰਚਾ ਕਰ ਦਿੰਦੇ ਹੋ। ਤੇ ਐਡੀ ਵੱਡੀ ਬੱਸ ਜਿਹਦੇ ਵਿੱਚ 70 ਸਵਾਰੀਆਂ ਨਾਲ ਸੀਗੀਆਂ, ਉਹ ਬੰਦੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ। ਕਹਿੰਦੇ ਯਾਰ ਤੁਸੀਂ ਖੱਫਣ ਲੈ ਕੇ ਆਏ ਹੋ, ਕੋਈ ਲੀੜਾ ਕੱਪੜਾ ਲੈ ਕੇ ਆਏ ਹੋ ਤਾਂ ਠੀਕ ਹੈ, ਨਹੀਂ ਤਾਂ ਲਾਸ਼ਾਂ ਹੀ ਲੈ ਜਾਓ। ਜੇ ਤੁਸੀਂ ਚਾਹੁੰਦੇ ਵੀ ਅਸੀਂ ਪ੍ਰੋਵਾਈਡ ਕਰ ਦਈਏ ਤਾਂ ਹਰ ਬੰਦੇ ਦਾ ਹਜ਼ਾਰ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿਓ। ਆਹ ਚਾਰ ਪਰਿਵਾਰਾਂ ਦੀ ਕਹਾਣੀ ਸੁਣਨ ਚ ਆਈ ਹੈ, ਜਿਨ੍ਹਾਂ 'ਚ ਇੱਕ ਤਾਂ ਸਾਡੇ ਨਾਲ ਆਪ ਵਾਪਰੀ ਹੈ, ਹਾਂਜੀ, ਤੇ ਲਿੱਤੇ ਵੀ ਹੈ। ਫਿਰ ਇਹਨਾਂ ਨੇ ਰਾਤ ਨੂੰ 10 ਵਜੇ ਕੀ ਇਹਨੂੰ 9:30 ਵਜੇ ਅੱਡ ਅੱਡ ਕੱਢਿਆ ਤੇ ਉਹਨਾਂ ਨੂੰ ਕਿਹਾ ਕਿ ਐਂਬੂਲੈਂਸ ਵੀ ਅਸੀਂ ਤੁਹਾਨੂੰ ਨਹੀਂ ਪ੍ਰੋਵਾਈਡ ਕਰਕੇ ਦੇ ਸਕਦੇ, ਜੇ ਇੱਥੋਂ ਲੈਣੀ ਹੈ ਤਾਂ 3300 ਰੁਪਏ, ਦਰਬਾਰ ਸਾਹਿਬ ਤੋਂ ਲੈਣੀ ਹੈ ਤਾਂ 1300 ਰੁਪਏ 'ਚ ਮਿਲੂਗੀ, ਦੇਖ ਲਓ। ਇਹ ਉਹਨਾਂ ਦੀ ਮਾਲੀ ਸਹਿਯੋਗ ਸੀਗਾ।
ਪਿਛਲੇ ਦਿਨਾਂ 'ਚ ਨਿਊ ਦੀਪ ਬੱਸ ਤੇ ਡਰਾਈਵਰ ਦੀ ਲਾਪਰਵਾਹੀ ਦੇ ਨਾਲ ਹਾਦਸਾ ਵਾਪਰਦਾ ਆ। ਨਿਊ ਦੀਪ ਬੱਸ ਉਹੀ ਬੱਸ ਹੈ, ਉਹੀ ਬੱਸ ਕੰਪਨੀ ਹੈ ਜਿਹਨੂੰ ਬੰਦੇ ਮਾਰ ਬੱਸ ਕੰਪਨੀ ਦਾ ਟਾਈਟਲ ਜਿਹੜਾ ਉਹ ਵੀ ਦਿੱਤਾ ਗਿਆ, ਕਿਉਂਕਿ ਜੇਕਰ ਤੁਸੀਂ ਨਿਗਾਹ ਮਾਰੋਗੇ ਕਿ ਸਭ ਤੋਂ ਵੱਧ ਹਾਦਸੇ ਕਰਨ ਵਾਲੀ ਜਾਂ ਲੋਕਾਂ ਦੀਆਂ ਜਾਨਾਂ ਲੈਣ ਵਾਲੀ ਬੱਸਾਂ ਦੀ ਕੰਪਨੀ, ਤਾਂ ਉਹਦੇ 'ਚ ਪਹਿਲੀ ਕਤਾਰ ਦੇ ਵਿੱਚ ਨਿਊ ਦੀਪ ਬੱਸ ਖੜੀ ਨਜ਼ਰ ਆਊਗੀ। ਪਰ ਹੁਣ ਤੱਕ ਨਿਊ ਦੀਪ ਬੱਸ ਦੇ ਉੱਪਰ ਜਾਂ ਨਿਊ ਦੀਪ ਬੱਸ ਦੇ ਮਾਲਕਾਂ ਦੇ ਉੱਪਰ ਕਿੰਨੀਆਂ ਕੁ ਕਾਰਵਾਈਆਂ ਹੋਈਆਂ, ਇਸ ਦਾ ਪਤਾ ਇਸੇ ਗੱਲ ਤੋਂ ਲੱਗਦਾ ਕਿਉਂਕਿ ਨਿਊ ਦੀਪ ਬੱਸ ਦੇ ਮਾਲਕ ਜਿਹੜੇ ਨੇ ਉਹ ਹਮੇਸ਼ਾ ਸਰਕਾਰ ਦੇ ਵਿੱਚ ਹੁੰਦੇ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਤੇ ਹੁਣ ਮੌਕੇ ਦੇ ਐਮਐਲਏ ਵੀ ਨੇ।
ਤੇ ਮੌਕੇ ਦੇ ਐਮਐਲਏ ਦੀ ਇੱਕ ਸ਼ਰਮਨਾਕ ਗੱਲ ਹੋਰ ਦੇਖੋ ਕਿ ਐਡਾ ਵੱਡਾ ਹਾਦਸਾ ਹੋਇਆ ਹੋਵੇ ਤੇ ਮੌਕੇ ਦੇ ਐਮਐਲਏ ਦੀ ਜ਼ੁਬਾਨ ਦੇ ਵਿੱਚੋਂ ਦੁਖਾਂਤ ਦੇ ਲਈ ਕੋਈ ਲਫ਼ਜ਼ ਨਾ ਨਿਕਲੇ, ਤੇ ਜਦੋਂ ਲਾਹਣਤਾਂ ਪਾਈਆਂ ਗਈਆਂ, ਚਾਹੇ ਸੋਸ਼ਲ ਮੀਡੀਆ ਦੇ ਜ਼ਰੀਏ ਚਾਹੇ ਮੀਡੀਆ ਦੇ ਜ਼ਰੀਏ ਲਾਹਣਤਾਂ ਪਈਆਂ, ਤਾਂ ਉਸ ਤੋਂ ਬਾਅਦ ਇੱਕ ਦੁਖਦਾਈ ਪੋਸਟ ਜਿਹੜੀ ਆ ਜ਼ਰੂਰ Dimpy Dhillon ਦੇ ਵੱਲੋਂ ਪਾਈ ਜਾਂਦੀ ਆ। ਪਰ Dimpy Dhillon ਤੋਂ ਅੱਜ ਇਹ ਗੱਲ ਪੁੱਛਣੀ ਚਾਹੁੰਦੇ ਆ ਕਿ ਜੋ ਪਰਿਵਾਰ ਇੱਥੇ ਬੈਠੇ ਨੇ, ਜੋ ਪਰਿਵਾਰ ਇਨਸਾਫ ਦੇ ਲਈ ਬੈਠੇ ਨੇ, ਉਹਨਾਂ ਦਾ ਕਸੂਰ ਕੀ ਸੀ ਜੋ ਆਪਣੀਆਂ ਜਾਨਾਂ ਜਿਹੜੀਆਂ ਉਹ ਦੇ ਗਏ ਤੁਹਾਡੇ ਡਰਾਈਵਰ ਦੀ ਲਾਪਰਵਾਹੀ ਦੇ ਕਰਕੇ? ਇੱਕ ਹੋਰ ਸ਼ਰਮ ਦੀ ਗੱਲ ਇਹ ਦੇਖੋ ਕਿ ਪੋਸਟ ਜ਼ਰੂਰ ਪਈ ਆ, ਪਰ ਹਾਲੇ ਤੱਕ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਅਧਿਕਾਰੀ ਜਾਂ ਕੋਈ ਐਮਐਲਏ ਇੱਥੇ ਆ ਕੇ ਜਿਹੜਾ ਨਹੀਂ ਢੁੱਕਿਆ। ਇਸੇ ਕਰਕੇ ਪੀੜਤ ਪਰਿਵਾਰਾਂ ਦੇ ਵੱਲੋਂ ਧਰਨਾ ਲਾਇਆ ਗਿਆ। ਸੋ ਆਪਾਂ ਗੱਲਬਾਤ ਜਿਹੜੀ ਆ ਉਹ ਸ਼ੁਰੂ ਕਰਾਂਗੇ। ਬਾਈ ਜੀ, ਕਿਵੇਂ ਦੇਖਦੇ ਹੋ ਜੋ ਮੈਂ ਗੱਲ ਕੀਤੀ ਹੈ ਕਿ ਹਾਲੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਆ ਕੇ ਨਹੀਂ ਢੁੱਕਿਆ?
ਸਰ, ਸਭ ਤੋਂ ਪਹਿਲਾਂ ਤਾਂ ਦੇਖੋ ਜੀ, ਜਦੋਂ ਜਿਸ ਟਾਈਮ ਇਹ ਘਟਨਾ ਹੋਈ ਹੈ, 18 ਤਰੀਕ ਨੂੰ 7:30 ਦੇ ਨੇੜੇ ਤੇ ਬੱਸ ਡਿੱਗਦੀ ਹੈ। ਉਹਦੇ ਬਾਅਦ ਕੀ ਹੈ ਕਿ 10 ਵਜੇ ਲਗਭਗ ਉੱਥੋਂ ਜਿਹੜੇ ਫਰੀਦਕੋਟ ਦੇ ਐਮਐਲਏ ਆ, ਉਹ ਕਹਿੰਦੇ ਆ ਵੀ ਜਿਹੜੇ ਵੀ ਜਿਨ੍ਹਾਂ ਦੇ ਵੀ ਮੌਤ ਹੋਈ ਹੈ, ਜਿਨ੍ਹਾਂ ਨੂੰ ਵੀ ਕੋਈ ਨੁਕਸਾਨ ਹੋਇਆ, ਉਹਨਾਂ ਨੂੰ ਅਸੀਂ ਮਾਲੀ ਮਦਦ ਪਹੁੰਚਾਵਾਂਗੇ, ਫਸਟ ਐਡ ਤੱਕ ਦਿੱਤਾ ਜਾਏਗਾ, ਜੋ ਵੀ ਹੈਲਪ ਹੋਈ ਦਿੱਤਾ ਜਾਏਗਾ। ਉਹਨਾਂ ਨੇ ਮਦਦ ਦੇ ਨਾਂ ਤੇ ਇਹ ਕੀਤਾ ਹੈ ਜੀ, ਪਹਿਲਾਂ ਤਾਂ ਜਿਹੜੇ ਚਾਰ ਪਰਿਵਾਰ ਸਾਡੇ ਨਾਲ ਜੁੜੇ, ਇਹਨਾਂ ਦੀ ਅਸੀਂ ਕਹਾਣੀ ਦੱਸ ਰਹੇ ਹਾਂ। ਇਹਨਾਂ ਨੂੰ ਸ਼ਾਮ ਤੱਕ ਉੱਥੇ ਤੰਗ ਕੀਤਾ ਗਿਆ। ਉਹਨਾਂ ਨੂੰ ਇਸ ਤਰੀਕੇ ਨਾਲ ਕੀਤਾ ਗਿਆ ਜਿਵੇਂ ਕਿ ਉਹ ਪੀੜਿਤ ਨਹੀਂ ਪਰਿਵਾਰ, ਉਹਨਾਂ ਨੇ ਕੋਈ ਜੁਰਮ ਕੀਤਾ ਹੈਗਾ, ਇਹ ਦਬਕਿਆਂ ਨਾਲ ਬੋਲਿਆ ਗਿਆ। ਸ਼ਾਮ ਨੂੰ ਉਹਨਾਂ ਨੂੰ ਜਦੋਂ ਕਿਹਾ ਗਿਆ ਹੈ ਕਿ ਪੋਸਟਮਾਰਟਮ ਤੋਂ ਬਾਅਦ।
ਦਬਕੇ ਕੌਣ ਮਾਰ ਰਿਹਾ ਸੀ? ਦਬਕੇ ਸੀ ਕੌਣ ਮਾਰ ਰਿਹਾ?
ਮੈਡੀਕਲ ਸਟਾਫ ਤੋਂ, ਮੈਡੀਕਲ ਸਟਾਫ ਪਲੱਸ ਪੁਲਿਸ ਪ੍ਰਸ਼ਾਸਨ ਵੀ ਇਸ 'ਚ ਸ਼ਾਮਿਲ ਸੀਗਾ, ਕੋਈ ਇਕੱਲੇ ਮੈਡੀਕਲ ਸਟਾਫ ਤੇ ਅਸੀਂ ਨਹੀਂ ਲਗਾ ਰਹੇ। ਸ਼ਾਮ ਨੂੰ ਇਹਨਾਂ ਨੂੰ 7:30 8 ਵਜੇ ਕਿਹਾ ਜਾਂਦਾ, ਕਿਉਂਕਿ ਪਤਾ ਹੈ ਕਿ ਇਹਨਾਂ ਦੀ ਦੂਰੀ ਜ਼ਿਆਦਾ ਹੈ, ਕਿ ਬਹਾਨੇ ਨਾਲ ਪੁੱਛਿਆ ਗਿਆ, ਕਹਿੰਦੇ ਯਾਰ ਤੁਸੀਂ ਖੱਫਣ ਲੈ ਕੇ ਆਏ ਹੋ, ਕੋਈ ਲੀੜਾ ਕੱਪੜਾ ਲੈ ਕੇ ਆਏ ਹੋ ਤਾਂ ਠੀਕ ਹੈ, ਨਹੀਂ ਤਾਂ ਲਾਸ਼ਾਂ ਹੀ ਲੈ ਜਾਓ। ਜੇ ਤੁਸੀਂ ਚਾਹੁੰਦੇ ਵੀ ਅਸੀਂ ਪ੍ਰੋਵਾਈਡ ਕਰ ਦਈਏ ਤਾਂ ਹਰ ਬੰਦੇ ਦਾ ਹਜ਼ਾਰ ਹਜ਼ਾਰ ਰੁਪਇਆ ਜਮ੍ਹਾਂ ਕਰਾ ਦਿਓ। ਆਹ ਚਾਰ ਪਰਿਵਾਰਾਂ ਦੀ ਕਹਾਣੀ ਸੁਣਨ ਚ ਆਈ ਹੈ, ਜਿਨ੍ਹਾਂ 'ਚ ਇੱਕ ਤਾਂ ਸਾਡੇ ਨਾਲ ਆਪ ਵਾਪਰੀ ਹੈ, ਹਾਂਜੀ, ਤੇ ਲਿੱਤੇ ਵੀ ਹੈ।
ਆ ਗਏ ਤੁਹਾਡੇ ਕੋਲ ਜੀ।
ਠੀਕ ਹੈ ਜੀ। ਫਿਰ ਇਹਨਾਂ ਨੇ ਰਾਤ ਨੂੰ 10 ਵਜੇ ਕਿ ਇਹਨੂੰ 9:30 ਵਜੇ ਅੱਡ ਅੱਡ ਕੱਢਿਆ ਤੇ ਉਹਨਾਂ ਨੂੰ ਕਿਹਾ ਕਿ ਐਂਬੂਲੈਂਸ ਵੀ ਅਸੀਂ ਤੁਹਾਨੂੰ ਨਹੀਂ ਪ੍ਰੋਵਾਈਡ ਕਰਕੇ ਦੇ ਸਕਦੇ, ਜੇ ਇੱਥੋਂ ਲੈਣੀ ਹੈ ਤਾਂ 3300 ਰੁਪਏ, ਦਰਬਾਰ ਸਾਹਿਬ ਤੋਂ ਲੈਣੀ ਹੈ ਤਾਂ 1300 ਰੁਪਏ 'ਚ ਮਿਲੂਗੀ, ਦੇਖ ਲਓ। ਇਹ ਉਹਨਾਂ ਦੀ ਮਾਲੀ ਸਹਿਯੋਗ ਸੀਗਾ ਜਿਹੜਾ ਉਹਨਾਂ ਨੇ ਸਾਡੇ ਨਾਲ ਦਿੱਤਾ ਜੀ।
ਜਿਹੜਾ ਉਹਨੇ ਕਿਹਾ। ਉਸ ਤੋਂ ਬਾਅਦ ਕੋਈ ਹੋਰ ਆਇਆ ਹੁਣ ਤੱਕ, ਜਿਵੇਂ ਚਾਹੇ ਨਿਊ ਦੀਪ ਬੱਸ ਦੀ ਗੱਲ ਕਰੀਏ, ਮੌਕੇ ਦੇ ਐਮਐਲਏ Dimpy Dhillon ਨੇ, ਹਾਲਾਂਕਿ ਇਹ ਤਾਂ ਸ਼ਰਮ ਦੀ ਗੱਲ ਹੈ ਹੀ ਹੈ ਕਿ ਉਹਨਾਂ ਦੇ ਵੱਲੋਂ ਪੋਸਟ ਵੀ ਬੜੀ ਲੇਟ, ਦੁਖਾਂਤ ਵੀ ਬੜੀ ਲੇਟ ਜਿਹੜਾ ਬੀਤੇ ਕੱਲ ਜਿਹੜਾ ਉਹ ਕਿਹਾ ਜਾਂਦਾ ਪੋਸਟ ਦੇ ਜ਼ਰੀਏ ਆ ਕੇ ਤੁਹਾਡੇ ਕੋਲ ਢੁੱਕੇ ਹੋਣ, ਕਿਉਂਕਿ ਉਹ ਮੰਨੇ ਜ਼ਰੂਰ ਆ ਕਿ ਲਾਪਰਵਾਹੀ ਸਾਡੇ ਜਿਹੜੇ ਹੈਗਾ ਕਰਮਚਾਰੀ ਦੀ ਆ, ਇੱਥੇ ਆ ਕੇ ਢੁੱਕੇ ਹੋਣ।
ਸਰ, ਇਹੀ ਸੇਮ ਬੱਸ ਸੀ, ਵੜਿੰਗਾਂ ਵਾਲੇ ਕੇ ਸੇਮ ਬੱਸ ਸੀਗੇ, ਤੁਸੀਂ ਨੰਬਰ ਵੀ ਚੈੱਕ ਕਰ ਸਕਦੇ ਹੋ, ਲੋਕਾਂ ਕੋਲੇ ਸਾਰਿਆਂ ਕੋਲੇ ਫੋਟੋਆਂ ਪਈਆਂ ਜੀ ਉਹਦੀਆਂ। ਸੇਮ ਬੱਸ ਵੜਿੰਗਾਂ ਡਿੱਗਦੀ ਆ, ਉੱਥੇ ਲਗਭਗ 6 ਤੋਂ 9 ਬੰਦੇ ਮਾਰੇ ਜਾਂਦੇ ਆ।
ਕਾਰਵਾਈ ਕੋਈ ਨਹੀਂ ਹੁੰਦੀ। ਫਿਰ ਹੁੰਦੇ ਇਸ ਵਾਰੀ 5 ਮਾਰੇ ਗਏ, ਛੇਵੇਂ ਜਿਹੜੇ ਕੱਲ ਵੀ ਇੱਕ ਦੀ ਡੈਥ ਹੋ ਚੁੱਕੀ ਹੈ। ਪਰੰਤੂ ਇਹ ਕਹਿੰਦੇ ਆ ਵੀ ਇਹਨਾਂ ਨੇ 3 ਦਿਨ ਕੋਈ ਵੀ ਪੜਤਾਲ ਨਹੀਂ ਕੀਤੀ। ਉੱਪਰੋਂ ਦੀ ਘਰੇ ਘਰੇ ਅੱਡ ਅੱਡ ਜਾ ਕੇ ਤਹਿਸੀਲਦਾਰ ਨੂੰ ਭੇਜਿਆ ਗਿਆ ਕਿ ਤੁਸੀਂ ਰਾਜੀਨਾਮਾ ਕਰ ਲਓ, ਜੇ ਤੁਸੀਂ ਰਾਜੀਨਾਮਾ ਕਰਦੇ ਹੋ ਤਾਂ ਠੀਕ ਹੈ, ਧਰਨੇ ਵਗੈਰਾ ਦੇ ਵਿਚਾਰ ਨਾ ਕਰਿਓ, ਅਗਰ ਤੁਸੀਂ ਧਰਨਾ ਲਾਉਣ ਦੀ ਵਿਚਾਰ ਕਰਦੇ ਹੋ ਤਾਂ ਤੁਹਾਡੇ ਤੇ ਪਰਚੇ ਕੱਟੇ ਜਾਣਗੇ। ਇਹ ਸਾਨੂੰ ਪਹਿਲਾਂ ਕਹਿ ਦਿੱਤਾ ਗਿਆ ਸੀਗਾ।
ਮਤਲਬ ਇਹ ਵੀ ਧਮਕੀ ਦੇ ਰੂਪ ਦੇ ਵਿੱਚ।
ਧਮਕੀ ਮੰਨ ਲਓ ਜੀ, ਇਹ ਕਹਿੰਦੇ ਆਸ਼ਵਾਸਨ ਦਿੰਦੇ ਆ ਗਵਰਨਮੈਂਟ ਤਰਫ ਤੋਂ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ, ਤੁਸੀਂ ਆਪਦੇ ਅਕਾਊਂਟ ਨੰਬਰ ਦੇ ਦਿਓ, ਅਗਰ ਭਵਿੱਖ 'ਚ ਕੁਛ ਸਾਡੀ ਹਿੰਮਤ ਹੁੰਦੀ ਸ਼ਾਇਦ ਤੁਹਾਡੀ ਕੋਈ ਮਦਦ ਕਰੀਏ ਸ਼ਾਇਦ। ਤੇ ਸ਼ਾਇਦ ਸ਼ਬਦ ਤਾਂ ਜੀ ਵੜਿੰਗਾਂ ਵਾਲਿਆਂ ਨਾਲ ਵੀ ਚੱਲੀ ਜਾਂਦਾ, ਉਹ ਤਾਂ ਫਿਰ ਹੋਰ ਕੇਸਾਂ 'ਚ ਵੀ ਚੱਲੀ ਜਾਂਦਾ। ਸ਼ਾਇਦ ਸ਼ਬਦ ਦੀ ਤਾਂ ਕੋਈ ਦੂਰੀ ਵੀ ਨਹੀਂ ਕੀ ਆਪਾਂ ਕਹਿ ਸਕਦੇ ਵੀ ਅੱਜ ਵਿਚਾਰੇ ਬੈਠੇ ਆ। ਤਾਂ ਅਸੀਂ ਤਾਂ ਸਾਰੇ ਪਰਿਵਾਰਾਂ ਨੇ ਮਿਲ ਕੇ ਫੈਸਲਾ ਕੀਤਾ। ਇੱਥੋਂ ਆਪਣੇ ਚਿਬੜਾਂ ਵਾਲੀ ਤੋਂ ਬਲਰਾਜ ਸਿੰਘ ਜੀ ਸਾਬਕਾ ਸਰਪੰਚ ਸੀਗੇ, ਸਾਡੇ ਸ਼ੇਰੇ ਵਾਲੇ ਤੋਂ ਸੀਗੇ ਆਪਣੇ ਆਤਮਾ ਸਿੰਘ ਜੀ, ਕੌਰ ਸਿੰਘ ਜੀ ਮੁਕਤਸਰ ਤੋਂ, ਤੇ ਇੱਕ ਆਪਣੇ ਸਿਮਰਨਜੀਤ ਸੀਗੀ ਬੀਬੀ ਜੀ, ਜਿਨ੍ਹਾਂ ਦੇ 2 ਬੱਚੇ ਵੀ ਸੀਗੇ 3-3 ਸਾਲਾਂ ਦੇ, ਇਹਨਾਂ ਦੀ ਭਿਆਨਕ ਮੌਤ ਹੋਈ ਹੈ। ਤੇ ਅਸੀਂ ਸਾਰੇ ਪਰਿਵਾਰਾਂ ਨੂੰ ਇਕੱਠੇ ਕਰਕੇ ਅਸੀਂ ਅੱਜ ਇੱਥੇ ਧਰਨੇ ਤੇ ਬੈਠੇ ਹਾਂ ਜੀ।
ਇੱਥੇ ਐਮਐਲਏ ਸਾਹਿਬਾ, ਮੰਤਰੀ ਸਾਹਿਬਾ ਜਿਹੜੇ ਨੇ ਉਹ ਵੀ ਇੱਥੋਂ ਲੰਘਦੇ ਹੋਣਗੇ, ਤੁਹਾਡੇ ਹਲਕੇ ਤੋਂ ਨੇ, ਉਹਨਾਂ ਨੇ ਆ ਕੇ ਹਾਲ ਚਾਲ ਪੁੱਛਿਆ ਹੋਵੇ, ਤੁਹਾਡੇ ਧਰਨੇ ਦੇ ਵਿੱਚ ਆਏ ਹੋਣ ਜਾਂ ਜਿੰਨੇ ਵੀ ਪੀੜਤ ਪਰਿਵਾਰ ਨੇ ਉਹਨਾਂ ਕੋਲੇ ਆਏ ਹੋਣ?
ਸਰ, ਕੱਲ ਇੱਥੇ ਹੀ ਲੱਖੇ ਵਾਲੀ ਮੰਡੀ ਪੈਂਦੀ, 13 ਕਿਲੋਮੀਟਰ ਹੈ ਇੱਥੋਂ। ਬਲਜੀਤ ਕੌਰ ਨੂੰ ਜਦੋਂ ਵੋਟਾਂ ਦੀ ਲੋੜ ਸੀ, ਇਹੀ ਪਿੰਡ ਵਾਲਿਆਂ ਦੇ ਪੈਰੀ ਪੈਂਦੀ ਸੀਗੀ ਉਹ, ਕੋਈ ਪਿਓ ਸੀ, ਕੋਈ ਮਾਂ ਸੀ, ਕੋਈ ਭੈਣ ਸੀ। ਅੱਜ ਇੱਥੋਂ ਦੀ ਉਹ ਲੱਖੇ ਵਾਲੀ ਮੰਡੀ ਚੱਲ ਗਏ, ਉਹਨਾਂ ਨੂੰ ਆ ਨਹੀਂ ਦਿਖਿਆ। ਹੋ ਸਕਦਾ ਪਹਿਲਾਂ ਨਾ ਆਉਂਦੇ ਤਾਂ ਗੱਲ ਅੱਡ ਆ, ਹੁਣ ਤਾਂ ਇਹ ਧਰਨਿਆਂ ਦੇ ਮਾਧਿਅਮ ਤੇ ਪੂਰੇ ਪੰਜਾਬ 'ਚ ਗੱਲ ਫੈਲੀ ਪਈ ਹੈ ਜੀ, ਪਰ ਉਹਨਾਂ ਨੂੰ ਕੋਈ ਮਤਲਬ ਨਹੀਂ, ਉੱਥੋਂ ਆਏ ਉੱਥੋਂ ਵਾਪਸ ਚਲੇ ਗਏ, ਕੋਈ ਮਤਲਬ ਨਹੀਂ। ਉਹਨਾਂ ਨੇ ਆ ਕੇ ਇੱਥੋਂ ਦਾ ਦੁੱਖ ਵੀ ਸਾਂਝਾ ਕਰਨਾ ਜ਼ਰੂਰੀ ਨਹੀਂ ਸਮਝਿਆ। ਚਲੋ ਬਾਕੀ ਤਾਂ ਗੱਲ ਆਪਾਂ ਨਾ ਹੀ ਕਰੀਏ।
ਨਿਊ ਦੀ ਬੱਸਾਂ ਵੀ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਇਸੇ ਰੋਡ ਤੋਂ ਉਸ ਤੋਂ ਬਾਅਦ ਵੀ ਲੰਘਦੀਆਂ ਰਹੀਆਂ ਹਾਦਸਾ ਹੋਣ ਤੋਂ ਬਾਅਦ।
ਅਗਲੇ ਦਿਨ ਸਵੇਰੇ ਅਸੀਂ ਇਹ ਧਰਨਾ ਮਜਬੂਰੀ 'ਚ ਲਗਾਇਆ, ਅਗਲੇ ਦਿਨ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ। ਲਗਭਗ 5 ਵਜੇ ਸੇਮ ਸਪੀਡ ਤੋਂ ਬੱਸ ਇੱਥੋਂ ਲੰਘੀ ਹੈ ਤੇ ਅਸੀਂ ਫੇਰ ਫੈਸਲਾ ਕੀਤਾ ਵੀ ਕੱਲ ਨੂੰ ਇੱਥੇ ਜੀ ਸਕੂਲ ਲੱਗਦਾ ਗੁਰੂ ਘਰ ਦੇ ਜਸਟ ਨਾਲ, ਰੱਬ ਨਾ ਕਰੇ ਕਿਸੇ ਦਾ ਬੱਚਾ ਨਿਕਲਦਾ ਹੋਵੇ, ਛੋਟਾ ਹੁੰਦਾ ਬੱਚਾ ਇੱਕੋ ਦਮ ਤੇਜ਼ੀ 'ਚ ਨਿਕਲੇ, ਛੁੱਟੀ ਹੁੰਦੀ ਹੈ, ਬੱਚੇ ਨਿਕਲਦੇ ਵੀ ਇਸੇ ਤਰੀਕੇ ਨਾਲ, ਉਹਨਾਂ ਦੀ ਬੱਸ ਉਸੇ ਸਪੀਡ ਨਾਲ ਇੱਧਰੋਂ ਆਵੇ ਉੱਧਰੋਂ, ਕਿਸੇ ਦਾ ਬੱਚੇ ਬੱਸ ਥੱਲੇ ਬੱਚਾ ਆ ਜੇ ਤੇ ਅਸੀਂ ਉਦੋਂ ਅਕਲ ਆਊਗੀ। ਜਾਂ ਇਹ ਹਬੋਰੋਂ ਚੱਲਦੀ ਹੈ, ਅੰਮ੍ਰਿਤਸਰ ਤੱਕ ਇਹ ਬੱਸ ਚੱਲਦੀ ਹੈ ਜੀ। ਬੱਸ ਦੇ ਵਿੱਚ ਨਾ ਜਾਣੇ ਕਿੰਨੀਆਂ ਸਵਾਰੀਆਂ ਹੁੰਦੀਆਂ, ਕਿਸੇ ਦਾ ਭੈਣ ਭਰਾ ਸਾਰਾ ਹੁੰਦਾ ਜੀ। ਦੇਖੋ ਗਰੀਬ ਹੋਵੇ ਅਮੀਰ ਹੋਵੇ, ਆਪਾਂ ਕਿਸੇ ਦੀ ਇੱਕ ਦੀ ਨਹੀਂ ਕਰਦੇ, ਜਦੋਂ ਇਨਸਾਨ ਆ ਉਹ ਪਰਿਵਾਰ ਲਈ ਕੀਮਤੀ ਆ, ਉਸ ਤੋਂ ਕੀਮਤੀ ਕੋਈ ਨਹੀਂ। ਕੱਲ ਨੂੰ ਫੇਰ ਇਹੀ ਬੱਸ ਆਪਾਂ ਨੂੰ ਕਿਸੇ ਹੋਰ ਨਹਿਰ 'ਚ, ਕੱਲ ਨੂੰ ਵੜਿੰਗਾ ਤੁਹਾਨੂੰ ਦਿਖੇ ਜਾਂ ਫਰੀਦਕੋਟ ਵਾਲੀ ਕਹਾਣੀ ਦੁਬਾਰਾ ਦਿਖੇ। ਇਸ ਤੋਂ ਅੱਛਾ ਇਹ ਹੈ ਕਿ ਅਸੀਂ ਅੱਜ ਹੀ ਇਹਦਾ ਫੈਸਲਾ ਕਰਨ ਵਾਸਤੇ ਇਕੱਠੇ ਹੋਏ ਹਾਂ ਜੀ।
ਤੁਸੀਂ ਹੁਣ ਕੀ ਮੰਗ ਨੂੰ ਲੈ ਕੇ ਬੈਠੇ ਹੋ?
ਸਰ, ਸਾਡੀ ਪਹਿਲੀ ਮੰਗ ਤਾਂ ਸਭ ਤੋਂ ਵੱਡੀ ਇਹੀ ਹੈ ਕਿ Dimpy Dhillon ਤੇ ਜਿੰਨਾ ਵੀ ਹੋ ਸਕੇ ਸ਼ਿਕੰਜਾ ਕੱਸਿਆ ਜਾਵੇ, ਉਹ 'ਤੇ ਪਰਚਾ ਦਾਇਰ ਕੀਤਾ ਜਾਵੇ, ਉਹਦੀ ਟਰਾਂਸਪੋਰਟ ਨੂੰ ਦਾਇਰ ਕੀਤਾ ਜਾਵੇ ਪਰਚੇ ਦੇ ਵਿੱਚ। ਫਿਰ ਹੋ ਸਕੇ ਤਾਂ ਦੇਖੋ ਜੀ, 3 ਸਾਲਾਂ ਦੇ 2 ਬੱਚੇ ਸੀਗੇ, ਉਹਨਾਂ ਦੇ ਉਹ ਕੀ ਕਰ ਸਕਦੇ, ਉਹਨਾਂ ਨੂੰ ਇਹੋ ਜਿਹਾ ਮੁਆਵਜ਼ਾ ਨਹੀਂ ਬਣਿਆ ਦੁਨੀਆ 'ਚ ਜਿਹੜੀ ਇੱਕ ਮਾਂ ਦੇ ਇੱਕ ਪਿਓ ਦਾ ਸਹਾਰਾ ਦੇ ਸਕਣ ਆ ਉਹ। ਲੇਕਿਨ ਫਿਰ ਵੀ ਚਲੋ ਜੋ ਹੋ ਗਿਆ ਉਹਨੂੰ ਅਸੀਂ ਟਾਲ ਨਹੀਂ ਸਕਦੇ, ਪਰ ਫਿਰ ਵੀ ਮੁਆਵਜ਼ੇ ਦੇ ਨਾਂ 'ਤੇ ਜਾਂ ਕੋਈ ਨੌਕਰੀ ਦੇ ਨਾਂ 'ਤੇ ਪਰਿਵਾਰ ਨੂੰ ਜੋ ਵੀ ਸਹਾਇਤਾ ਗੌਰਮੈਂਟ ਕਰ ਸਕਦੀ ਹੈ ਤੇ ਹਰੇਕ ਦਾ ਹੱਕ ਹੈ ਜੀ।
ਕਿਉਂਕਿ ਕਿਤੇ ਨਾ ਕਿਤੇ ਚਾਹੇ ਉਹ ਐਮਐਲਏ ਸੀ, ਸੀ ਤਾਂ ਤੁਹਾਡੇ ਸਰਕਾਰ ਦੇ, ਬੱਸਾਂ ਤਾਂ ਉਹਦੀਆਂ ਸੀ। ਜੇ ਉਹ ਕਹਿੰਦੇ ਪੁਲ ਦੀ ਕਮੀ ਹੈ ਤੇ ਉਹ ਕਿਹਦੀ ਜ਼ਿੰਮੇਵਾਰੀ ਹੈ? ਕੋਈ ਕਹਿੰਦਾ ਕਿ ਸੜਕਾਂ ਵੀ ਇਹੋ ਜਿਹੀਆਂ ਤੇ ਸੜਕਾਂ ਤੇ ਤਾਂ ਹੋਰ ਵੀ ਟਰਾਂਸਪੋਰਟ ਚੱਲਦਾ। ਜੇ ਬਾਈ ਚਾਂਸ ਕਿਸੇ ਦੀ ਗੱਡੀ 5 ਸੀਟਰ ਛੋਟੀ ਗੱਡੀ ਹੈ, ਬਾਈਕ ਦਾ ਐਕਸੀਡੈਂਟ ਹੋ ਜੇ ਤਾਂ ਤੁਸੀਂ ਤਾਂ ਉੱਤੇ ਪਰਚਾ ਕਰ ਦਿੰਦੇ ਹੋ, ਤੇ ਐਡੀ ਵੱਡੀ ਬੱਸ ਜਿਹਦੇ ਵਿੱਚ 70 ਸਵਾਰੀਆਂ ਨਾਲ ਸੀਗੀਆਂ, ਉਹ ਬੰਦੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਸੀ?
ਤੇ ਭਗਵੰਤ ਸਿੰਘ ਮਾਨ ਪਹਿਲੇ ਸਮਿਆਂ ਦੇ ਵਿੱਚ ਇਹਨੂੰ ਮਾਫੀਆ ਵੀ ਕਹਿੰਦੇ ਰਹੇ ਨੇ, ਨਿਊ ਦੀਪ ਨੂੰ ਮਾਫੀਆ ਵੀ ਕਹਿੰਦੇ ਰਹੇ ਨੇ, ਪਰ ਹੁਣ ਦੇ ਸਮੇਂ 'ਚ ਸਿਰਫ ਇੱਕ ਪੋਸਟ ਪਾ ਕੇ ਸਾਰ ਦਿੱਤਾ ਗਿਆ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਸਰ ਦੇਖੋ, ਮਾਫੀਆ ਉਹ ਉਦੋਂ ਤੱਕ ਸੀਗੇ ਜਦੋਂ ਤੱਕ ਭਗਵੰਤ ਮਾਨ ਦੇ ਨਾਲ ਨਹੀਂ ਸੀਗੇ। ਜਿੱਦਣ ਉਹ ਉਹਨਾਂ ਦੇ ਨਾਲ ਹੋ ਗਿਆ, ਉਹ ਧੋਤੇ ਗਏ ਦੁੱਧ ਨਾਲ, ਸਿੱਧੀ ਗੱਲ ਹੈ ਜੀ। ਜਿੰਨਾ ਚਿਰ ਵਿਪਕਸ਼ੀ ਸੀਗੇ ਉਦੋਂ ਤੱਕ ਤਾਂ ਉਹ ਮਾਫੀਆ ਸੀ, ਜਿੱਦਣ ਸਾਨੂੰ ਆ ਕੇ ਫੰਡਿੰਗ ਦੇਤੀ, ਅੱਜ ਉਹ ਦੁੱਧ ਨਾਲ ਧੋਤੇ ਆ ਜੀ। Dimpy Dhillon ਕੋਈ ਵੀ ਦਾਗ ਨਹੀਂਗਾ, ਉਹ ਸੁੱਚੇ ਨੇਗੇ ਭਗਵੰਤ ਮਾਨ ਜੀ ਦੀ ਨਜ਼ਰ 'ਚ।
ਤੁਹਾਡੇ ਕੌਣ ਨੇ ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਜਾਂਦੇ ਨੇ?
ਮੇਰੇ ਡੈਡੀ ਸੀਗੇ ਜੀ, ਠੀਕ ਹੈ ਜੀ, ਕੌਰ ਸਿੰਘ ਉਹਨਾਂ ਦਾ ਨਾਮ, ਮੁਕਤਸਰ ਤੋਂ ਆਏ ਅਸੀਂ, ਠੀਕ ਹੈ। ਸਾਨੂੰ
ਕੀ ਕਰਨ ਦੇ ਲਈ ਜਾਂਦੇ ਸੀ, ਕਿੱਥੋਂ ਬੱਸ ਤੇ ਚੜ੍ਹੇ ਸੀ?
ਮੁਕਤਸਰ ਤੋਂ ਚੜ੍ਹੇ ਸੀ ਮੰਮੀ ਡੈਡੀ, ਉਹਦੀ ਮੰਮੀ ਦੀ ਦਵਾਈ ਚੱਲਦੀ ਹੈ ਜੀ, ਠੀਕ ਹੈ, ਅਟੈਕ ਦੀ ਸ਼ਿਕਾਇਤ ਹੈ ਉਹਨਾਂ ਨੂੰ, ਠੀਕ ਹੈ। ਉਹ ਹਫ਼ਤੇ 10 ਦਿਨਾਂ ਬਾਅਦ ਦਵਾਈ ਲੈਣ ਜਾਣਾ ਪੈਂਦਾ ਸੀਗਾ।
ਦੋਨੋਂ ਜਾਣੇ ਸੀ ਜਾਂ ਤੇ ਮਾਤਾ ਜੀ?
ਦੋਨੇ ਜਾਣੇ ਸੀਗੇ ਜੀ। ਮਾਤਾ ਜੀ ਦੇ ਸੱਟਾਂ ਵੱਜੀਆਂ, ਠੀਕ ਆ, ਉਹਨਾਂ ਨੂੰ ਛੁੱਟੀ ਦਵਾ ਲਿਆਏ ਆ। ਬਾਕੀ ਗੁੱਝੀਆਂ ਸੱਟਾਂ ਵੱਜੀਆਂ ਹੋਈਆਂ, ਅੱਖਾਂ ਆਈਆਂ ਬਸ ਤੇ ਬਾਹਾਂ ਬੂਹਾਂ ਤੇ ਵੱਜੀਆਂ ਹੋਈਆਂ, ਫੇਸ ਤੇ।
ਤੇ ਇਹਦੀ
ਡੈਡੀ ਦੀ ਡੈਥ ਹੋ ਗਈ ਜੀ।
ਪਰਿਵਾਰਕ ਆਰਥਿਕ ਹਾਲਾਤ ਪਰਿਵਾਰ ਦੇ ਕਿਸ ਤਰ੍ਹਾਂ ਨੇ ਬਾਈ?
ਬਈ ਟਾਈਮ ਪਾਸ ਕਰਦੇ, ਦਿਹਾੜੀ ਦੱਪਾ ਲਾਉਣੇ ਆ ਅਸੀਂ ਆਪ, ਦੋ ਭਰਾ, ਬਾਕੀ ਸਾਡੇ ਬੱਚੇ ਆ, ਕੁੜੀਆਂ ਵਿਆਹੁਣ ਵਾਲੀਆਂ ਜੀ। ਬਸ ਅਸੀਂ ਮੰਗ ਕਰਦੇ ਹਾਂ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ ਤੇ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਸਾਨੂੰ ਜੀ।
ਤੁਹਾਡਾ ਕੌਣ ਹੈ ਜੀ ਇਸ ਪਰਿਵਾਰ?
ਭਰਾ ਜੀ।
ਤੁਹਾਡੇ ਬ੍ਰਦਰ, ਕਿੰਨੀ ਏਜ?
ਅਸੀਂ ਦੋ ਭਰਾ ਜੀ।
ਕੀ ਉਮਰ ਸੀ ਉਹਨਾਂ ਦੀ ਜੀ?
50 ਕੁ ਸਾਲ ਦੀ।
50 ਸਾਲ ਦੀ। ਕਿੱਥੋਂ ਚੜ੍ਹਦੇ ਨੇ ਉਹ?
ਇੱਥੋਂ ਚੁੱਭੜਾਲ ਚੜ੍ਹਿਆ ਜੀ।
ਚਿੱਬੜਾਂ ਤੋਂ ਕਿੱਧਰ ਨੂੰ ਜਾਣਾ ਸੀ?
ਖੀਰ ਲੈ ਕੇ ਜਾਣਾ ਸੀਗਾ ਜੀ, ਸ਼ੇਖ ਫਤਿਹ।
ਅੱਛਾ, ਖੀਰ ਲੈ ਕੇ ਜਾਣਾ ਸੀ ਤੇ ਰਸਤੇ ਦੇ ਵਿੱਚ ਆ ਹਾਦਸਾ ਵਾਪਰ ਜਾਂਦਾ।
ਹਾਂਜੀ ਹਾਂ, ਹਾਂ।
ਉਹਨਾਂ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਆ? ਤੁਹਾਡੇ ਬ੍ਰਦਰ ਦੇ ਪਰਿਵਾਰ ਦੇ ਵਿੱਚ ਕੋਈ ਹੈ ਅੱਗੇ?
ਇੱਕ ਮੁੰਡਾ ਤੇ ਬਸ ਉਹਦੀ ਮੰਮੀ ਹੈ ਜੀ, ਕੁੜੀ ਵਿਆਹੁਣ ਵਾਲੀ ਆ।
ਅੱਛਾ, ਵਿਆਹੁਣ ਵਾਲੇ ਨੇ। ਤੇ ਪਰਿਵਾਰ ਦਾ ਗੁਜ਼ਰ ਬਸਰ ਵੀ
ਇਹਦੇ ਸੀ ਸੀਗਾ ਜੀ।
ਇਹਨਾਂ ਸਿਰ ਤੇ?
ਹਾਂ, ਇਹਨਾਂ ਸਿਰ ਤੇ ਸੀਗਾ।
ਇਹ ਕੀ ਕਰਦੇ ਸੀਗੇ ਜੀ?
ਇਹ ਵੀ ਬਸ ਦਿਹਾੜੀ ਦੱਪਾ ਹੀ ਕਰਦੇ ਸੀਗੇ ਜੀ।
ਤਾਂ ਫਿਰ ਹੁਣ ਤਾਂ ਫਿਰ ਗੁਜ਼ਾਰਾ ਵੀ ਪਰਿਵਾਰ ਦਾ
ਬਹੁਤ ਔਖਾ ਜੀ।
ਇੱਕ ਤਾਂ ਭਰਾ ਦਾ ਦੁੱਖ ਤੇ ਇੱਕ
ਸਾਨੂੰ ਤਾਂ ਉੱਥੇ ਜਦੋਂ ਮੈਨੂੰ ਪਤਾ ਲੱਗਿਆ ਪਹਿਲਾਂ ਤੇ ਵੀ ਐਂ ਕਰਕੇ ਮੈਨੂੰ ਆਂਹਦੇ ਯਾਰ ਕਿ ਵੀ ਫੋਨ ਬੰਦ ਆਈ ਜਾਂਦਾ, ਤੇ ਜਦੋਂ ਅਸੀਂ ਉੱਥੇ ਜਾ ਵੜੇ, ਸਾਨੂੰ ਉੱਥੇ ਨਹੀਂ ਪਤਾ ਲੱਗਿਆ ਪਹਿਲਾਂ। ਫਿਰ ਅਸੀਂ ਇੱਥੋਂ ਕੋਈ ਬੰਦੇ ਗਏ ਸੀ ਉੱਥੇ ਪੋਸਟਮਾਰਟਮ ਤੇ, ਸਾਨੂੰ ਆਂਹਦੇ ਵੀ ਸਿਆਣ ਲਓ ਲਾਸ਼ ਕਿਹੜੀ ਪਈ ਆ ਤੁਹਾਡੀ।
ਇਹਦੇ ਡੈਡੀ ਦੀ ਤੇ ਇਹਦੀ ਇੱਕ ਥਾਂ ਹੀ ਪਈ ਸੀਗੀ। ਮੈਂ ਇਹਨੂੰ ਵੀ ਉੱਥੇ ਮਿਲ ਲਿਆ, ਮੈਂ ਬਾਈ ਯਾਰ ਤੂੰ ਕਿੱਥੋਂ ਇਹਦਾ ਮੁਕਤਸਰੋਂ ਆ। ਫਿਰ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਕੋਈ ਉਹਨਾਂ ਨੇ ਹੱਥ ਨਹੀਂ ਲਾਇਆ। ਜਦੋਂ ਪੋਸਟਮਾਰਟਮ ਕੀਤਾ ਅਸੀਂ ਆਪ ਉਹਨਾਂ ਦੇ ਪਾਇਆ, ਹਾਂ ਚੱਕ ਕੇ ਅਸੀਂ ਪਾਏ ਆ।
ਕਹਿੰਦੇ ਚੱਕ ਕੇ ਤੁਸੀਂ ਪਾਓ, ਅਸੀਂ ਨਹੀਂ ਪਾਉਣਾ।
ਫਿਰ ਸਾਥੋਂ ਜਦੋਂ ਆਂਦਾ ਇਹਨਾਂ ਨੂੰ ਆਂਦਾ ਵੀ ਤੁਹਾਡੇ ਕੋਲ ਪੈਸੇ ਹਜ਼ਾਰ ਹਜ਼ਾਰ ਰੁਪਇਆ ਦੇ ਦਿਓ, ਤੁਹਾਨੂੰ ਛੇਤੀ ਤੋਰ ਦਿੰਦੇ ਆ।
ਅਸੀਂ ਚੱਕ ਕੇ ਅੰਦਰ ਪਾਇਆ।
ਇਹ ਸਾਡੇ ਕੋਲ ਤਾਂ ਪੈਸੇ ਹੀ ਨਹੀਂ, ਤਾਂ ਲੈ ਕੇ ਨਹੀਂ ਉਹੀ ਆ ਗਏ।
ਹਾਂ,
ਫਿਰ ਇਹਨਾਂ ਨੇ ਵਿਚਾਰਿਆਂ ਨੇ, ਇਹ ਤਾਂ ਮਾਮਾ ਸੀਗਾ ਨਾਲ ਮੱਲਣ ਤੋਂ, ਉਹਨੇ ਆਪਦੀ ਖੇਸੀ ਲਾਤੀ, ਉਹਦੇ 'ਚ ਉਹਨਾਂ ਨੇ ਪੰਡ ਬੰਨਤੀ।
ਖੇਸੀ ਮੇਰੇ ਵਾਲੀ ਆਪਦੀ ਉਹਦੇ
ਓਕੇ, ਪੰਡ ਬਣ ਕੇ
ਹਾਂ,
ਕੇਸ
ਉਵੇਂ।
ਸਾਥੋਂ ਮੇਰੇ ਚਾਚੇ ਦਾ ਬੇਟਾ ਜਾ ਵੜਿਆ ਕੁਜਰਤੀ ਉੱਥੇ, ਉਹਨੇ ਜਾ ਕੇ 1000 ਰੁਪਇਆ ਦਿੱਤਾ ਸਾਡੇ ਬੰਦੇ ਨੂੰ, ਉਹ ਪੰਨੇ 'ਚ ਵਲੇਟਤਾ। ਚੀਰ ਫਾੜ ਇੰਨੀ ਕਰਤੀ, ਮੈਂ ਨਾ ਗੱਲਾਂ ਹੀ ਛੱਡ ਦਿਓ ਜੀ।
ਕਿ ਉਹਨਾਂ ਦਾ ਕਿਹੜਾ ਕੋਈ ਕਸੂਰ ਸੀਗਾ ਜਾਂ ਕੁਛ ਵੀ ਸੀਗਾ ਜਿਹੜਾ ਉਹਨਾਂ ਦੀ ਚੀਰ ਫਾੜ ਇੰਨੀ ਕਰਤੀ ਤੇ ਸਾਡੇ ਤੋਂ 1000 ਰੁਪਇਆ ਵਸੂਲਿਆ ਜਿਹੜਾ ਇਹ ਕਾਹਦੇ ਵਾਸਤੇ ਲਿਆ?
ਕੋਈ ਕੋਈ ਹਾਂਜੀ,
ਨਾਲੇ ਤਾਂ ਸਾਡੀ ਜਾਨ ਗਈ ਬੰਦੇ ਦੀ ਤੇ ਨਾਲੇ ਪੈਸੇ ਮੰਗਦੇ। ਇਹ ਕੀ
ਕੋਈ ਕੋਈ ਜੀ ਜੀ
ਸਾਨੂੰ ਤਾਂ ਐਂ ਲੱਗਿਆ ਵੀ ਜਿਵੇਂ ਕੋਈ ਇਹਨਾਂ ਦਾ ਕੋਈ ਬੰਦਿਆਂ ਨੇ ਕੋਈ ਫੋਨ ਕਰਤਾ, ਜਿਵੇਂ ਭਗਵੰਤ ਮਾਨ ਦਾ ਫੋਨ ਜਾ ਵੜਿਆ, ਉਹ ਇੰਨਾ ਉੱਥੇ ਸਾਨੂੰ ਦੌਕੇ ਦੁੱਕੇ ਮਾਰਨ, ਸਾਡੀ ਗੱਲ ਨਾ ਸੁਣ, ਮੁਲਾਜ਼ਮ ਹੀ ਬੋਲਦੇ ਸੀਗੇ, ਚਲੋ ਬਾਹਰ ਕਰੀ ਐਂ ਕਰਦੇ ਸਾਨੂੰ।
ਮੁਲਾਜ਼ਮ ਬੋਲਦੇ। ਹਾਂਜੀ,
ਕੋਈ ਆਇਆ ਹੋਵੇ, ਕੋਈ ਆ ਕੇ ਢੁਕਿਆ ਘਰ ਦੇ ਵਿੱਚ
ਸਾਡੇ
ਕੋਈ ਅਫਸਰ ਨਹੀਂ ਆਇਆ।
ਪ੍ਰਸ਼ਾਸਨ?
ਕੋਲੇ ਕੋਈ ਨਹੀਂ ਆਇਆ ਜੀ।
ਹਾਂ,
ਸਾਡੇ ਕੋਲ ਤਾਂ ਹੁਣ ਭਾਵੇਂ ਅੱਜ ਸਾਡੇ ਪਿੰਡ ਦੀ ਪੰਚਾਇਤ ਨੂੰ ਭਾਵੇਂ ਗੁੱਸਾ ਲੱਗੇ, ਰਾਤ ਇਹਨਾਂ ਨੇ ਸੱਥਰ ਤੇ ਬਹਿਣ ਤੋਂ ਵੀ ਸਾਨੂੰ ਇੱਥੋਂ ਰੋਕਿਆ ਇਹਨਾਂ ਨੇ।
ਅੱਛਾ, ਇਸ ਪਿੰਡ ਚੋਂ ਕਾਰਨ ਕਾਰਨ
ਹਾਂ ਹਾਂ, ਕਾਰਨ ਇਹ ਮੇਰਾ ਬਾਈ ਸੀ ਪਹਿਲਾਂ, ਇਹ ਪਹਿਲਾਂ ਸਰਪੰਚ ਰਿਹਾ ਇਹ।
ਹੂੰ ਹੂੰ
ਸਰਪੰਚ ਜੀ
ਰਾਤ ਇਹਨਾਂ ਦੇ ਬੰਦੇ ਨੇ, ਇਹਨਾਂ ਦਾ ਮੈਂਬਰ ਸੀ ਸਾਡੇ ਵਾਰਡ ਦਾ ਮੈਂਬਰ, ਇੱਥੇ ਦਾਰੂ ਪਿਆ ਕੇ ਸਾਡੇ ਸੱਥਰ ਤੇ ਘੱਲਿਆ ਬੰਦੇ ਨੇ, ਗੇ ਮੈਂਬਰ ਆ ਇੱਥੋਂ ਦਾ। ਮੈਂ ਤੜਕੇ ਦਾ ਭਖਿਆ ਪਿਆ, ਇੱਕ ਮਨ ਭਰ ਜਾਂਦਾ।
ਇੱਕ ਘਰੋਂ ਉਹ ਜੇ ਦੁਖੀ ਹੋਏ ਪਏ, ਇੱਕ
ਹਾਂ,
ਇੱਕ ਤਾਂ ਭਰਾ ਤੁਰ ਗਿਆ,
ਅਗਲਾ ਪਰੇਸ਼ਾਨ ਕਰਦਾ।
ਮਰਿਆ ਮੈਂ ਤਾਂ ਮਰਿਆ ਹੁਣ। ਮੈਂ ਅੱਜ ਨੂੰ ਕਹਿਦਾ ਮੈਂ ਗੰਡਾਸਾ ਲਿਆਉਂਗਾ ਅੱਜ, ਮੈਂ ਕੁਛ ਹੋ ਜੇ ਅੱਜ ਇੱਥੇ।
ਇੱਕ ਤਾਂ ਭਰਾ ਤੁਰ ਗਿਆ।
ਹਾਂ, ਆਵੇ ਸਾਨੂੰ ਵਿਚਾਰੇ। ਹੁਣ ਇੱਕ ਪਿੰਡ ਵਾਲਾ ਮੈਂਬਰ ਸੀ, 2000 ਰੁਪਈਆ ਵੀ ਦੇ ਕੇ ਗਿਆ। ਅਸੀਂ ਤਾਂ ਵਿਚਾਰੇ ਇੱਥੇ ਲੰਗਰ ਵੀ ਲਾਈ ਬੈਠੇ ਆ ਆਪਦਾ, ਤੇ ਸਾਨੂੰ ਸੱਥਰ ਤੇ ਬੈਠਿਆਂ ਨੂੰ ਵੀ ਹੁੱਜਾਂ ਵੱਜਦੀਆਂ ਭਾਈ।
ਹਾਂ, ਐਂ ਪੈਸੇ ਇਕੱਠੇ ਕਰਕੇ।
ਕਿਹੜੀ ਕਿਹੜੀ ਬਲਜੀਤ ਕੌਰ ਭਰਾਵਾ ਢੋਈ ਨਹੀਂ ਮਾਰੀ ਇੱਥੋਂ। ਕੱਲ ਉੱਥੇ ਕਾਜੂ ਖਾਂਦੀ ਖਾਂਦੀ ਆ, ਵੇਲਾ ਸਟੇਟ ਤੇ ਲੱਗੇ ਆ। ਆ ਸਾਡੇ ਇਸ ਪਿੰਡ ਦਾ ਸਰਪੰਚ ਨਾਲ ਬੈਠਾ ਉਹਦੇ।
ਹਾਂ,
ਤਾਂ ਪਰ ਤੁਹਾਨੂੰ ਬਲਜੀਤ ਕੌਰ
ਸਾਡੇ ਭਾਅ ਦੇ ਤਾਂ ਮਰੇ ਆ ਭਰਾਵਾ ਇਹ। ਮੈਂ ਤਾਂ
ਵੋਟਾਂ ਲੈਣ ਵਾਰੀ ਮੂਹਰੇ,
ਹਾਂ
ਹਾਂ, ਅਸੀਂ ਤਾਂ ਮਰੇ ਗਿਣਾਂਗੇ ਇਹਨਾਂ ਨੂੰ।
ਵੋਟਾਂ ਲੈਣ ਵਾਰੀ ਮੂਹਰੇ ਹੋ ਜਾਂਦੇ ਆ,
ਵੋਟਾਂ ਵੇਲੇ ਹੀ ਫਿਰ ਆਉਂ
ਹਾਂ,
ਕੋਈ ਪੁੱਛਦਾ ਨਹੀਂ।
ਦਿਸਦੇ ਹੋ ਇਕੱਲੇ ਤੁਸੀਂ ਵੋਟਾਂ ਵੇਲੇ।
ਵੋਟਾਂ ਵੇਲੇ ਕੋਈ ਨਹੀਂ ਬਾਈ, ਰੱਬ ਸਭ ਤੇ ਖੜਾ।
ਹਾਂ
ਇਹ ਮਰਨਾ ਹੁੰਦਾ, ਸਭ ਨੇ ਮਰਨਾ ਹੁੰਦਾ।
ਹੂੰ
ਹਾਂ, ਇੱਥੇ ਕਿਸੇ ਨੇ ਨਹੀਂ ਰਹਿਣਾਗਾ, ਨਾ ਤੂੰ ਰਹਿਣਾ, ਨਾ ਮੈਂ ਰਹਿਣਾ, ਨਾ ਇਹਨਾਂ ਨੇ ਰਹਿਣਾ।
ਤਾਂ ਕੀ ਲੱਗਦਾ ਜਿਹੜਾ ਉਦਘਾਟਨ ਜਾਂ ਉਹ ਕਾਜੂ ਉਹ ਪਿਆਰੇ ਹੋ ਗਏ ਲੋਕਾਂ ਦੀ ਜਾਨ ਦੇ?
ਹਾਂ, ਪਿਆਰੇ ਪਿਆਰੇ ਹੋ ਗਏ ਜੀ, ਪਿਆਰੇ ਹੋ ਗਏ।
ਲੋਕਾਂ ਦੀ ਜਾਨ ਦੀ ਕੋਈ
ਜਾਨ ਨਹੀਂ ਪਿਆਰੀ ਉਹਨਾਂ
ਹਾਂ,
ਪਰਵਾਹ ਨਹੀਂ।
ਨੂੰ, ਕਾਜੂ ਪਿਆਰੇ ਆ।
ਕਿਉਂ ਇਹ ਦੀਪ ਢਿੱਲੋਂ ਦੇ ਬੰਦੇ ਆ ਸਾਰੇ।
ਹਾਂ
ਕਿਉਂ ਇਹ ਇਹਨਾਂ ਨੂੰ ਆਏ ਆ ਵੀ ਅਸੀਂ ਪਿੰਡ ਦਾ ਕੰਮ ਕਰਨਾ।
ਹਾਂ
ਇੱਕ ਪਾਸੇ ਦਾ ਵੀ ਪੰਜ ਤਾਂ ਘਰ ਉੱਜੜ ਗਏ, ਇਹਨਾਂ ਨੂੰ ਪੰਚਾਇਤਾਂ ਚਾਹੀਦੀਆਂ ਜੀ ਇਹਨਾਂ ਨੂੰ।
ਹੂੰ ਤੁਹਾਡੇ ਕੌਣ ਸੀ ਜੀ?
ਹਾਂ।
ਹਸਪਤਾਲ।
ਤੁਹਾਡੇ ਹਸਬੈਂਡ ਸੀ ਨਾਲ? ਤੁਸੀਂ ਵੀ ਦੋਨੋਂ ਨਾਲ ਸੀ ਉਸ ਦਿਨ?
ਨਹੀਂ ਜੀ, ਅਸੀਂ ਤਾਂ ਹੈ ਨਹੀਂ ਸੀ ਨਾਲ, ਤੇ ਘਰੇ ਸੀ, ਘਰੋਂ ਇਕੱਲੇ ਗਏ ਸੀਗੇ।
ਕੱਲਾ ਗਿਆ ਜੀ ਘਰੋਂ,
ਇਕੱਲੇ ਗਏ ਸੀਗੇ?
ਇਕੱਲੇ ਗਏ ਸੀ।
ਦਵਾਈ ਲੈਣ ਹਰ ਵਾਰੀ ਜਾਂਦੇ ਹੁੰਦੇ ਸੀ?
ਹਾਂਜੀ, ਨਹੀਂ ਦਵਾਈ ਲੈਣ ਨਹੀਂ ਗਏ ਸੀ, ਸ਼ੇਖ ਫਤਿਹ ਗਏ ਸੀ ਖੀਰ ਚੜਾਉਣ।
ਹਾਂ, ਅੱਛਾ, ਸ਼ਿਵ ਖੀਰ,
ਹਾਂ ਹਾਂਜੀ।
ਦਵਾਈ ਵਾਲੇ ਆ ਗਏ।
ਓਕੇ, ਖੀਰ ਚੜਾਉਣ ਦੇ ਲਈ ਗਏ ਸੀ।
ਹਾਂਜੀ, ਖੀਰ ਚੜਾਉਣ ਗਏ ਸੀਗੇ।
ਤੇ ਕੀ ਕਰਦੇ ਸੀ ਜੀ ਵੈਸੇ ਉਹ?
ਬਸ ਜੀ ਦਿਹਾੜੀ ਦੱਪਾ ਹੀ।
ਤੇ ਪਰਿਵਾਰ ਦਾ ਗੁਜ਼ਾਰਾ ਵੀ ਉਹਨਾਂ ਸਿਰ 'ਤੇ ਸੀ?
ਬਸ ਉਹਨਾਂ ਦੇ ਸਿਰ 'ਤੇ ਹੀ ਚੱਲਦਾ ਸੀ ਜੀ ਗੁਜ਼ਾਰਾ।
ਤੇ ਫਿਰ ਹੁਣ
ਹੁਣ ਜੇ ਫਿਰ ਸਰਕਾਰ ਵੱਲੋਂ ਕੋਈ ਸਾਨੂੰ ਦਿੱਤਾ ਜਾਵੇ ਸਹਾਇਤਾ।
ਤਾਂ ਹੀ ਤਾਂ ਬੈਠੇ ਆ ਜੀ।
ਕੋਈ ਆਇਆ ਜੀ, ਕੋਈ ਆ ਕੇ ਟੋਕੇ?
ਹਾਂ, ਨਾ ਪ੍ਰਸ਼ਾਸਨ ਦਾ ਕੋਈ ਵੀ ਨਹੀਂ ਇੱਥੇ ਆਇਆ ਜੀ। ਸਾਡਾ ਤਾਂ ਜਮਾਂ ਵੀ ਕੋਈ ਦੁੱਖ ਸਾਂਝਾ ਵੀ ਨਹੀਂ ਕਰਨ ਆਇਆ ਗਾ, ਤੇ ਹੋਰ ਤਾਂ ਆਉਣਾ ਹੀ ਕਿਹਨੇ ਸੀ।
ਮੌਕੇ ਦੀ ਸਰਕਾਰ ਦਾ ਕੋਈ ਨੁਮਾਇੰਦਾ, ਕੋਈ ਐਮਐਲਏ ਕੋਈ ਆਇਆ ਹੋਵੇ?
ਨਾ, ਕੋਈ ਨਹੀਂ ਆਇਆ ਜੀ, ਜਮਾਂ ਹੀ ਨਹੀਂ ਕਿਸੇ ਨੇ ਕੋਈ ਪਤਾ ਲਿਆ ਸਾਡਾ ਤਾਂ ਆ ਕੇ।
ਜਿਵੇਂ ਖੁਦ ਹੁਣ Dimpy Dhillon ਦੇ ਪਰਿਵਾਰ ਦੇ ਉਹਨਾਂ ਤੋਂ ਕੋਈ ਆਇਆ ਹੋਵੇ?
ਨਾ, ਕੋਈ ਨਹੀਂ ਆਇਆ ਜੀ, ਜਮਾਂ ਹੀ ਨਹੀਂ ਆਇਆ। ਪ੍ਰਸ਼ਾਸਨ ਨੇ ਤਾਂ ਆ ਕੇ ਸਾਨੂੰ ਪੁੱਛਿਆ ਹੀ ਨਹੀਂ, ਸਾਨੂੰ ਤਾਂ ਦੁੱਖ ਸਾਂਝਾ ਕਰਨ ਵੀ ਨਹੀਂ ਆਏ।
ਇਸ ਚੀਜ਼ ਦਾ ਦੁੱਖ ਹੁੰਦਾ ਵੀ ਕੋਈ ਆਇਆ ਵੀ, ਇੱਕ ਤੁਹਾਡੇ ਜੀ ਤੁਰ ਗਏ, ਕੋਈ ਆਇਆ ਵੀ?
ਹਾਂਜੀ, ਨਾ ਕੋਈ ਨਹੀਂ ਆਇਆ ਜੀ, ਜਮਾਂ ਹੀ ਨਹੀਂ ਆਇਆ ਕੋਈ ਵੀ।
ਕੋਈ ਆ ਕੇ ਨਹੀਂ ਟੁਕਿਆ?
ਨਹੀਂ, ਕੋਈ ਆ ਕੇ ਨਹੀਂ।
ਕੀ ਮੰਗ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਜੀ, ਜੋ ਸਰਕਾਰ ਵੱਲੋਂ ਸਾਨੂੰ ਕੋਈ ਸਹਾਇਤਾ ਦਿੱਤੀ ਜਾਵੇ।
ਹੂੰ ਹੂੰ
ਇੱਕ ਮੇਰਾ ਬੇਟਾ ਹੈਗਾ ਤੇ ਉਸ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ।
ਹੂੰ ਹੂੰ ਹੂੰ
ਸਾਡਾ ਤਾਂ ਫਿਰ ਘਰ ਹੀ ਉਸ 'ਤੇ ਚੱਲਦਾ ਸੀ, ਸਾਡਾ ਤਾਂ ਘਰ ਹੀ ਉਸ 'ਤੇ ਚੱਲਦਾ ਸੀ, ਉਹਨਾਂ 'ਤੇ ਹੀ ਚੱਲਦਾ ਸੀ।
ਹਾਂਜੀ, ਉਹਨਾਂ ਤੇ ਚੱਲਦਾ ਸੀ ਜੇ ਉਹ ਦਿਹਾੜੀ ਮਜ਼ਦੂਰੀ ਕਰਦੇ ਸੀ ਤਾਂ ਹੀ।
ਹਾਂਜੀ, ਫੇਰ ਹੀ ਖਾਂਦੇ ਸੀ ਅਸੀਂ, ਉਹਨਾਂ 'ਤੇ ਘਰ ਚੱਲਦਾ ਸੀ ਸਾਡਾ ਤਾਂ।
ਹੂੰ। ਉਸ ਤੋਂ ਬਿਨਾਂ ਤਾਂ ਫਿਰ ਵੀ ਕੱਖੋਂ ਹੌਲੀ ਹੋ ਗਏ ਕੋਈ ਇੱਕ।
ਕੋਈ ਹਾਂ, ਕੱਖ ਹੌਲੇ ਹੋ ਗਏ ਹੁਣ, ਉਹ ਤਾਂ ਦੁਨੀਆ ਤੇ ਚਲੇ ਗਏ, ਹੁਣ ਉਹ ਤਾਂ ਵਾਪਸ ਆਉਂਦੇ ਨਹੀਂ। ਹੈਂ, ਤੇ ਹੁਣ ਸਾਡਾ ਤਾਂ ਘਰ ਉਹ 'ਤੇ ਚੱਲਦਾ ਸੀ, ਤੇ ਸਾਨੂੰ ਕੋਈ ਸਹਾਇਤਾ ਤਾਂ ਦਿੱਤੀ ਜਾਵੇ ਫਿਰ, ਤੇ ਸਰਕਾਰੀ ਨੌਕਰੀ ਦਿੱਤੀ ਜਾਵੇ, ਸਾਡੀ ਮੰਗ ਇਹੀ ਹੈ ਜੀ।
ਹੂੰ ਹੂੰ। ਤੁਸੀਂ ਬਾਈ ਜੀ ਕਿਸ ਜਥੇਬੰਦੀ?
ਹਾਂਜੀ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਆਗੂ ਹਾਂ ਜੀ।
ਹੂੰ
ਜਿਹੜਾ 18 ਫਰਵਰੀ ਨੂੰ ਇਹ ਘਟਨਾ ਵਾਪਰੀ ਹੈ, ਪੰਜ ਪਰਿਵਾਰਾਂ ਦੇ ਜੀ, ਜਿਨ੍ਹਾਂ ਦੇ ਪਰਿਵਾਰਾਂ ਨੇ ਮਗਰੇ ਸੋਚਿਆ ਵੀ ਨਹੀਂ ਸੀ ਵੀ ਸਾਡੇ ਪਰਿਵਾਰਾਂ ਨਾਲ ਇਹ ਹਾਦਸਾ ਵਾਪਰ ਜੂਗਾ, ਇਹ ਦੀਪ ਟਰਾਂਸਪੋਰਟ ਦੀ ਬੱਸ ਨਾਲ ਵਾਪਰਿਆ।
ਹੂੰ ਹੂੰ ਹੂੰ
ਦੀਪ ਟਰਾਂਸਪੋਰਟ ਵਾਲਿਆਂ ਦਾ ਇਹ ਕੋਈ ਪਹਿਲਾ ਨਹੀਂਗਾ ਵੀ ਪਹਿਲੀ ਵਾਰ ਇਹ ਘਟਨਾ ਹੋਈ ਹੋਵੇ।
ਹੂੰ
ਇਦੋਂ ਪਹਿਲਾਂ ਆਪਣੇ ਵਿੜੰਗ ਵਾਲੀ ਨਹਿਰ 'ਚ ਬੱਸ ਡਿੱਗੀ, ਉਦੋਂ ਕੋਈ ਕਾਰਵਾਈ ਨਹੀਂ ਹੋਈ। ਉਦੋਂ ਪਹਿਲਾਂ ਇਹਨਾਂ ਨੇ ਚੰਨੂ ਇੱਕ ਕੁੜੀ ਘੜੀਸ ਕੇ ਮਾਰਤੀ, ਉਹਦੀ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਤੇ ਜੇ ਗੱਲ ਕਰਨੀ ਹੋਵੇ 26 ਜਨਵਰੀ ਤੇ 15 ਅਗਸਤ ਨੂੰ ਜਿਹੜਾ ਇਹ ਕਿਹਾ ਜਾਂਦਾ ਵੀ ਕਾਨੂੰਨ ਸਭ ਵਾਸਤੇ ਬਰਾਬਰ ਆ, ਅੱਜ ਤੋਂ 7 ਸਾਲ ਪੁਰਾਣੀ ਗੱਲ ਆ, ਮੇਰੇ ਪਿੰਡ ਦਾ ਇੱਕ ਮਜ਼ਦੂਰ ਸਬਜ਼ੀ ਵੇਚਣ ਦਾ ਕੰਮ ਕਰਦਾ ਸੀ।
ਹੂੰ ਹੂੰ
ਭਾਗਸਰ ਖੜੇ ਰੇਹੜੇ 'ਚ ਕਿਸੇ ਨੇ ਆ ਕੇ ਮੋਟਰਸਾਈਕਲ ਮਾਰਿਆ, ਉਹਦੇ ਤੇ ਪਰਚਾ ਦਰਜ ਕਰਤਾ, ਉਹਦੇ ਘਰ ਦੀ ਕੁਰਕੀ ਤੱਕ ਲੈ ਜਾਂਦੀ ਵੀ ਤੂੰ ਇੱਥੇ ਠੱਲਿਆ ਕਿਉਂ, ਤੇਰੇ ਮੋਟਰਸਾਈਕਲ ਤੇਰੇ ਟੈਂਪੂ 'ਚ ਆ ਕੇ ਵੱਜਿਆ।
ਹੂੰ ਹੂੰ
ਪਰ ਦੂਜੇ ਪਾਸੇ Dimpy Dhillon ਲਗਾਤਾਰ ਦੀਪ ਟਰਾਂਸਪੋਰਟ ਵਾਲੇ ਆ ਜਿਹੜੇ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ, ਸਿਰਫ ਉਹਨਾਂ ਨੂੰ ਪੈਸਾ ਪਿਆਰਾ, ਪੈਸੇ ਦੀ ਖਾਤਰ ਇੰਨੀ ਬੇਥਾਹ ਬੱਸਾਂ ਭਜਾਉਂਦੇ ਨੇ ਕਿ ਰੋਜ਼ਾਨਾ ਕਿਤੇ ਨਾ ਕਿਤੇ ਮਜ਼ਦੂਰਾਂ ਨੂੰ, ਲੋਕਾਂ ਨੂੰ ਕੀੜੇ ਮਕੌੜਿਆਂ ਨੂੰ ਦਰੜ ਦਿੰਦੇ ਆ, ਪਰ ਉਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ।
ਹੂੰ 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 ਹੂੰ
ਜਿਹਦੇ ਕਰਕੇ ਸਾਡੀ ਮੰਗ ਆ ਦੀਪ ਟਰਾਂਸਪੋਰਟ ਦੇ ਮਾਲਕ ਤੇ ਪਰਚਾ ਦਰਜ ਹੋਵੇ ਤੇ ਪਰਿਵਾਰ ਨੂੰ ਨੌਕਰੀ ਮਿਲੇ, ਪਰਿਵਾਰ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ।
ਹੂੰ ਹੂੰ ਹੂੰ
ਜਿੰਨਾ ਚਿਰ ਇਹ ਜਿਹੜੀਆਂ ਮੰਗਾਂ ਹੱਲ ਨਹੀਂ ਹੋਣੀਆਂ, ਜਿੰਨਾ ਚਿਰ ਦੀਪ ਢਿੱਲੋਂ ਤੇ ਜਿਹਨੇ ਪੰਜਾਬ ਦੇ ਵਿੱਚ ਠੇਕਾ ਲੈ ਰੱਖਿਆ ਲੋਕਾਂ ਨੂੰ ਕੀੜੇ ਮਕੌੜੇ ਸਮਝ ਕੇ ਮਸਲਣ ਦਾ, ਉਹਦੇ ਤੇ ਪਰਚਾ ਦਰਜ ਨਹੀਂ ਹੁੰਦਾ, ਇਸ ਸੰਘਰਸ਼ ਨੂੰ ਹੋਰ ਤਿੱਖਾ ਤੇ ਵਿਸ਼ਾਲ ਕੀਤਾ ਜਾਊਗਾ।
ਹੂੰ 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 ਹੂੰ। ਤਾਂ ਪਿੰਡ ਚਿੱਬੜਾਂ ਵਾਲੀ ਦੇ ਵਿੱਚ ਇਸ ਵੇਲੇ ਅਸੀਂ ਖੜੇ ਹਾਂ। ਪਰਿਵਾਰ ਜਿਹੜੇ ਆ ਉਹ ਬੈਠੇ ਨੇ। ਮੌਕੇ ਦੀ ਸਰਕਾਰ Dimpy Dhillon ਉਸ ਬੱਸ ਕੰਪਨੀ ਦੇ ਖਿਲਾਫਤ ਦੇ ਵਿੱਚ ਬੈਠਣਾ ਵੀ ਲਾਜ਼ਮੀ ਆ। ਇੱਕ ਸ਼ਰਮ ਦੀ ਗੱਲ ਜਿਸ ਤਰ੍ਹਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਵੀ ਭੂਮਿਕਾ ਦੇ ਵਿੱਚ ਵੀ ਕੀਤੀ ਸੀ ਕਿ Dimpy Dhillon ਦੇ ਲਈ, ਮੌਕੇ ਦੇ ਐਮਐਲਏ ਦੇ ਲਈ ਇਹ ਵੀ ਬਣੀ ਕਿ ਉਹ ਦੁੱਖ ਜਿਹੜਾ ਉਹ ਬਣਦੇ ਸਮੇਂ ਵੀ ਸਾਂਝਾ ਨਹੀਂ ਕਰ ਪਾਏ। ਜਦੋਂ ਲਾਹਨਤਾਂ ਪਈਆਂ ਉਸ ਤੋਂ ਬਾਅਦ ਦੁੱਖ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ।
ਦੂਸਰੀ ਗੱਲ, ਜੇ ਜਿਸ ਤਰ੍ਹਾਂ ਦੇ ਨਾਲ ਇਹ ਪਰਿਵਾਰ ਵਾਲੇ ਦੱਸਦੇ ਨੇ, ਪਿੰਡ ਵਾਲੇ ਦੱਸਦੇ ਨੇ ਕਿ ਐਮਐਲਏ ਬਲਜੀਤ ਕੌਰ ਹੋਰਾਂ ਨੂੰ ਇੱਥੋਂ ਦੇ ਉਦਘਾਟਨ ਜ਼ਰੂਰ ਦਿਸ ਕੇ, ਇੱਥੋਂ ਦੇ ਕਾਜੂ ਜਿਹੜੇ ਆ ਉਹ ਜ਼ਰੂਰ ਦਿਸ ਕੇ, ਡਰਾਈ ਫਰੂਟ ਜ਼ਰੂਰ ਦਿਸ ਕੇ, ਪਰ ਧਰਨੇ ਦੇ ਉੱਪਰ ਬੈਠੇ ਇਹ ਪਰਿਵਾਰ ਜਿਹੜੇ ਆ ਉਹ ਨਹੀਂ ਦਿਸੇ। ਦੂਸਰੀ ਗੱਲ, ਭਗਵੰਤ ਸਿੰਘ ਮਾਨ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਡਿੰਪੀ ਢਿੱਲੋਂ ਹੋਇਆ ਕਰਦੇ ਸੀ ਤਾਂ ਉਦੋਂ ਇਸੇ ਨਿਊ ਦੀਪ ਬੱਸ ਨੂੰ ਬੱਸ ਮਾਫੀਆ ਕਿਹਾ ਕਰਦੇ ਸੀ, ਪਰ ਅੱਜ ਜਦੋਂ ਉਸੇ ਬੱਸ ਮਾਫੀਆ ਦੀ ਇੱਕ ਬੱਸ ਨੇ ਜਿਹੜਾ ਹੈਗਾ ਐਡਾ ਹਾਦਸਾ ਕੀਤਾ ਦੁਰਘਟਨਾ ਦੇ ਵਿੱਚ, ਜਿਸ ਦੇ ਵਿੱਚ ਲੋਕਾਂ ਦੀ ਮੌਤ ਤੱਕ ਹੋਈ ਆ, ਤਾਂ ਉਹਨਾਂ ਦੇ ਮੂੰਹ ਦੇ ਵਿੱਚੋਂ ਸ਼ਬਦ ਮਾਫੀਆ ਤੱਕ ਨਹੀਂ ਨਿਕਲਿਆ, ਉਹਨਾਂ ਦੇ ਮੂੰਹ ਦੇ ਵਿੱਚੋਂ ਇਹ ਤੱਕ ਨਹੀਂ ਨਿਕਲਿਆ ਕਿ ਕਿਸੇ ਤਰ੍ਹਾਂ ਦੀ ਕਾਰਵਾਈ ਜਿਹੜੀ ਆ, ਬਣਦੀ ਕਾਰਵਾਈ ਆ, ਉਹਨਾਂ ਤੇ ਹੋਵੇਗੀ। ਪਰਿਵਾਰਕ ਮੈਂਬਰ ਜਿਹੜੇ ਨੇ, ਪਿੰਡ ਵਾਲੇ ਜਿਹੜੇ ਨੇ, ਇਸੇ ਮੰਗ ਤੇ ਨੇ ਕਿ ਭਾਈ ਡਿੰਪੀ ਢਿੱਲੋਂ ਦੇ ਉੱਪਰ ਜਿਹੜਾ ਹੈਗਾ ਉਹ ਪਰਚਾ ਦਰਜ ਹੋਵੇ ਤੇ ਨਾਲ ਹੀ ਬਣਦਾ ਮੁਆਵਜ਼ਾ, ਸਰਕਾਰੀ ਨੌਕਰੀ ਜਿਹੜੀ ਆ ਉਹ ਸਾਨੂੰ ਦਿੱਤੀ ਜਾਵੇ। ਹਾਲਾਂਕਿ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਕਿਸ ਤਰ੍ਹਾਂ ਦਾ ਮੁਆਵਜ਼ਾ ਮਿਲਦਾ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।